ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਮੈਂ ਗੱਲ ਕਰਨੀ ਆ ਇੱਕ ਵੀਰ ਰਣਜੀਤ, ਜਿਹੜਾ ਕਿ ਇਟਲੀ ਦੀ ਧਰਤੀ ਤੇ ਰਹਿੰਦਾ ਸੀ, ਕਰਨਾਲ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹਰਿਆਣੇ ਦੇ ਵਿੱਚ। ਜਦੋਂ ਉਹਨਾਂ ਦੇ ਪਿੰਡ ਦੇ ਕਿਸੇ ਮੁੰਡੇ ਨੇ ਦਵਾਈ ਖਾਧੀ, ਇਲਾਕਾ ਉਹਨਾਂ ਦਾ ਅਸੰਧ ਪੈਂਦਾ ਤੇ ਮੇਰੇ ਨਾਲ ਸੰਪਰਕ ਕਰਦੇ ਨੇ ਉਹ, ਜਦੋਂ ਪਤਾ ਲੱਗਦਾ ਕਿਉਂਕਿ ਅੱਗੇ ਤੋਂ ਅੱਗੇ ਕੜੀਆਂ ਕਿਵੇਂ ਜੁੜਦੀਆਂ ਨੇ ਔਰ ਫਿਰ ਬੰਦਾ ਕਿਵੇਂ ਇਸ ਕੋਹੜ ਦੇ ਵਿੱਚੋਂ ਨਿਕਲ ਜਾਂਦਾ, ਉਹ ਮੈਂ ਆਪ ਜੀ ਦੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕਰਨਾ ਹੈ। ਇਹ ਜਿਹੜਾ ਰਣਜੀਤ ਹੈ, ਜਦੋਂ ਮੇਰੇ ਨਾਲ ਗੱਲਬਾਤ ਕਰਦਾ ਹੈ, ਫੇਸਬੁੱਕ ਤੇ ਮੈਨੂੰ ਦੇਖਦਾ ਫਿਰ ਔਰ ਇੰਡੀਆ ਦੇ ਵਿੱਚ ਛੁੱਟੀ ਆ ਜਾਂਦਾ ਹੈ ਤੇ ਆ ਕੇ ਮੇਰੇ ਕੋਲ ਫਿਰ ਦਸ ਕੁ ਦਿਨ ਦੀ ਦਵਾਈ ਲੈ ਕੇ ਜਾਂਦਾ ਹੈ ਕਿ ਮੈਂ ਜਾਂਦਾ ਹੋਇਆ ਫਿਰ ਮੈਡੀਸਨ ਹੋਰ ਲੈ ਜਾਵਾਂਗਾ, ਪਹਿਲਾਂ ਮੈਨੂੰ ਦਸ ਕੁ ਦਿਨ ਦੀ ਮੈਡੀਸਨ ਬਣਾਓ। ਕਿਉਂਕਿ ਦੋਸਤੋ, ਭਰੋਸਾ ਕਰਨਾ ਬਹੁਤ ਔਖਾ ਹੁੰਦਾ ਹੈ। ਭਾਵੇਂ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਲਗਭਗ ਦੋ ਤਿੰਨ ਮਰੀਜ਼ਾਂ ਨੇ ਮੇਰੇ ਕੋਲੋਂ ਪਹਿਲਾਂ ਵੀ ਦਵਾਈ ਖਾਧੀ ਸੀ ਔਰ ਉਹ ਸਾਰੇ ਦੇ ਸਾਰੇ ਬਿਲਕੁਲ ਠੀਕ ਹੋ ਗਏ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਈ, ਕੋਈ ਤੋੜ ਨਹੀਂ ਲੱਗੀ ਔਰ ਮੈਡੀਸਨ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੋਇਆ। ਤਾਂ ਮੈਂ ਉਹਨੂੰ ਕਿਹਾ ਵੀ ਸੀ ਕਿ ਦਵਾਈ ਵੱਧ ਲੈ ਜਾਓ, ਕਹਿੰਦਾ ਨਹੀਂ ਜੀ ਮੈਂ ਫੇਰ ਆ ਜਾਵਾਂਗਾ, ਮੇਰੇ ਕੋਲ ਅਜੇ ਕਹਿੰਦਾ ਪੰਦਰਾਂ ਵੀਹ ਦਿਨ ਦੀ ਛੁੱਟੀ ਹੋਰ ਹੈ। ਖੈਰ, ਜਦੋਂ ਬੰਦਾ ਬਾਹਰੋਂ ਆਉਂਦਾ ਉਹਦੇ ਕੋਲ ਪੰਦਰਾਂ ਵੀਹ ਦਿਨ, ਮਹੀਨਾ, ਦੋ ਮਹੀਨੇ ਐਵੇਂ ਐਵੇਂ ਕਰਦੇ ਹੱਥਾਂ ਚੋਂ ਘਿਰ ਜਾਂਦੇ ਆ, ਸਮਾਂ ਬੜੀ ਤੇਜ਼ੀ ਦੇ ਨਾਲ ਲੰਘ ਜਾਂਦਾ ਹੈ। ਸੋ ਉਹ ਵੀਰ ਦਵਾਈ ਲੈ ਗਿਆ, ਫਿਰ ਵਿਆਹਾਂ ਦਾ ਸੀਜ਼ਨ ਸੀ, ਮੈਨੂੰ ਫੋਨ ਆਉਂਦਾ, ਕਹਿੰਦੇ ਮੈਂ ਜੇ ਦੋ ਚਾਰ ਦਿਨ ਅਟਕ ਕੇ ਦਵਾਈ ਸ਼ੁਰੂ ਕਰ ਲਾਂ। ਮੈਂ ਕੋਈ ਗੱਲ ਨਹੀਂ, ਕਹਿੰਦਾ ਬਈ ਵਿਆਹ ਪਾਰਟੀਆਂ ਨੇ ਦੋ ਚਾਰ, ਉੱਥੇ ਮਾੜੀ ਮੋਟੀ ਡਰਿੰਕ ਸ਼ਿੰਕ ਕਰਨੀ ਪੈਂਦੀ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੇਰੀ ਮਰਜ਼ੀ ਹੈ ਬਈ, ਕਰ ਸਕਦਾ। ਸੋ ਉਸ ਵੀਰ ਨੇ ਕਰਦਿਆਂ ਕਰਾਉਂਦਿਆਂ ਸਮਾਂ ਕੱਢ ਦਿੱਤਾ, ਇੱਥੇ ਦਵਾਈ ਉਹਨੇ ਬੰਦ ਕਰਤੀ। ਇੱਕ ਦੋ ਦਿਨ ਖਾ ਕੇ ਵਿਆਹ ਪਾਰਟੀਆਂ ਅਟੈਂਡ ਕਰਨੇ ਸ਼ੁਰੂ ਕਰ ਦਿੱਤੇ, ਮੌਜ ਮੇਲਿਆਂ ਦੇ ਵਿੱਚ ਕਦੋਂ ਉਹ ਦਿਨ ਲੰਘ ਗਏ ਉਹਨੂੰ ਵੀ ਨਾ ਪਤਾ ਚੱਲਿਆ। ਸੋ ਉਹ ਆਪਣਾ ਇਟਲੀ ਚਲੇ ਜਾਂਦਾ ਹੈ, ਵਾਪਸ ਇਟਲੀ ਜਾਂਦਾ ਹੈ, ਉੱਥੇ ਜਾ ਕੇ ਦਵਾਈ ਖਾਂਦਾ ਹੈ, ਸਰੀਰ ਠੀਕ ਹੋ ਜਾਂਦਾ ਹੈ। ਫਿਰ ਉਹਨੂੰ ਤਕਲੀਫ ਹੁੰਦੀ ਆ, ਫਿਰ ਮੈਨੂੰ ਫੋਨ ਕਰਦਾ ਕਿ ਡਾਕਟਰ ਸਾਹਿਬ ਮੈਨੂੰ ਜਿਵੇਂ ਮਰਜ਼ੀ ਕਰੋ ਮੈਨੂੰ ਦਵਾਈ ਭੇਜੋ। ਪਰ ਦੋਸਤੋ, ਯੂਰਪ ਦੇ ਵਿੱਚ ਜਿਹੜੀ ਮੈਡੀਸਨ ਆ ਉਹ ਨਹੀਂ ਜਾਂਦੀ, ਕਿਉਂਕਿ ਭਾਰਤ ਸਰਕਾਰ ਦਾ ਦਵਾਈਆਂ ਦੇ ਨਾਲ ਜਿਹੜਾ ਸਮਝੌਤਾ ਉਹ ਇਹਨਾਂ ਸਰਕਾਰਾਂ ਦਾ ਨਹੀਂ ਹੈਗਾ। ਸਪੇਨ ਵੀ ਨਹੀਂ ਜਾਂਦੀ, ਇਟਲੀ, ਅਸ ਆਪਣਾ ਆਸਟਰੀਆ, ਪੁਰਤਗਾਲ ਵਗੈਰਾ ਇਹਨਾਂ ਦੇਸ਼ਾਂ ਦੇ ਵਿੱਚ ਜਿਹੜੀ ਮੈਡੀਸਨ ਉਹ ਕੋਰੀਅਰ ਨਹੀਂ ਜਾਂਦੇ।
ਤਾਂ ਮੈਨੂੰ ਆਖਣ ਲੱਗਿਆ ਵੀ ਮੈਨੂੰ ਜਿਵੇਂ ਮਰਜ਼ੀ ਕਰੋ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਮੁਸ਼ਕਲ ਆ, ਕੋਈ ਬੰਦਾ ਆਵੇਗਾ, ਤੁਹਾਡਾ ਕੋਈ ਨੋਨ ਹੋਵੇ ਜਾਂ ਸਾਡਾ ਕੋਈ ਨੋਨ ਹੋਵੇ, ਉਹਦੇ ਕੋਲ ਮੈਡੀਸਨ ਭੇਜ ਸਕਦੇ ਹਾਂ। ਦਵਾਈ ਕਹਿੰਦਾ ਬਹੁਤ ਵਧੀਆ ਸੀ, ਮੈਂ ਗਲਤੀ ਕਰ ਆਇਆ, ਮੈਂ ਆਉਂਦਾ ਹੋਇਆ ਲੈ ਕੇ ਨਹੀਂ ਆਇਆ। ਕਾਹਲੀ ਕਾਹਲੀ ਦੇ ਵਿੱਚ ਦਿਨ ਥੋੜ੍ਹੇ ਸੀ, ਛੁੱਟੀ ਥੋੜ੍ਹੀ ਸੀ, ਮੈਨੂੰ ਇਸ ਤਰ੍ਹਾਂ ਹੀ ਵਾਪਸ ਹੋਣਾ ਪਿਆ। ਸੋ ਅਸੀਂ ਦਵਾਈ ਵੀ ਮੈਂ ਹੈ ਬਹੁਤ ਵਧੀਆ, ਸਰੀਰ ਮੇਰਾ ਵਧੀਆ, ਦਵਾਈ ਮੈਨੂੰ ਬਿਲਕੁਲ ਫਿੱਟ ਆ। ਔਰ ਫਿਰ ਉਹਨੇ ਮੈਨੂੰ ਫੋਨ ਕੀਤਾ, ਕਹਿੰਦੇ ਹੁਣ ਮੈਨੂੰ ਆਉਣਾ ਹੀ ਪੈਣਾ, ਮੈਂ ਦਵਾਈ ਲੈਣ ਵਾਸਤੇ ਆਉਣਾ। ਸੋ ਦੋਸਤੋ, ਤੁਸੀਂ ਦੇਖੋਗੇ ਵੀ ਇਟਲੀ ਕਿੱਥੇ ਆ ਤੇ ਰੋਪੜ ਜ਼ਿਲ੍ਹੇ 'ਚ ਕਸਬਾ bela ਕਿੱਥੇ ਆ। ਉਸ ਬੰਦੇ ਤੋਂ ਸਦਕੇ ਜਾਵਾਂ ਤੇ ਮੈਂ ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਹੜਾ ਸਾਨੂੰ ਇਸ ਤਰ੍ਹਾਂ ਦੇ ਮੌਕੇ ਦਿੰਦਾ ਹੈ, ਲੋਕਾਂ ਦਾ ਸਾਡੇ 'ਤੇ ਭਰੋਸਾ ਬਣਦਾ ਹੈ। ਔਰ ਉਹ ਵੀਰ ਰਣਜੀਤ ਇਟਲੀ ਤੋਂ ਟਿਕਟ ਕਰਾ ਕੇ ਭਾਰਤ ਦੇ ਵਿੱਚ ਪਹੁੰਚ ਜਾਂਦਾ ਹੈ। ਸੱਤ ਦਿਨ ਦੀ ਛੁੱਟੀ ਆਉਂਦਾ ਸਿਰਫ। ਔਰ ਇਹਦੇ ਵਿੱਚ ਮਜ਼ੇ ਵਾਲੀ ਗੱਲ ਇਹ ਆ ਕਿ ਉਹਦਾ ਜਿਹੜਾ ਪਿੰਡ ਆ ਉਹ ਦਿੱਲੀ ਤੋਂ ਲਗਭਗ ਪੈਂਤੀ ਚਾਲੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਪੈਂਦਾ ਹੈ। ਪਰ ਉਹ ਵੀਰ ਟੈਕਸੀ ਬੁੱਕ ਕਰਦਾ ਹੈ ਏਅਰਪੋਰਟ 'ਤੇ ਉਤਰ ਕੇ, ਸਿੱਧਾ ਉਹਨੂੰ ਜਿਹੜਾ ਸਾਥੋਂ ਲੋਕੇਸ਼ਨ ਮੰਗਾ ਕੇ ਲੋਕੇਸ਼ਨ ਉਹਨੂੰ ਦਿਖਾਉਂਦਾ ਹੈ ਤੇ ਸਿੱਧਾ ਸਾਡੇ ਕੋਲ ਪਹੁੰਚ ਜਾਂਦਾ ਹੈ, ਆਪਣੇ ਪਿੰਡ ਨਹੀਂ ਜਾਂਦਾ। ਇਹ ਹੈ ਭਰੋਸਾ, ਇਹ ਹੈ ਵਿਸ਼ਵਾਸ, ਇਹ ਹੈ ਸਾਡੀ ਮੈਡੀਸਨ ਦਾ ਐਡਵਾਂਟੇਜ ਕਿ ਮਰੀਜ਼ ਜਿਹੜਾ ਬੰਦਾ ਇੱਕ ਵਾਰੀ ਦਵਾਈ ਲੈ ਲੈਂਦਾ, ਮੈਂ ਅਕਸਰ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਵੀ ਜਿਹੜਾ ਵੀ ਬੰਦਾ ਕਦੇ ਵੀ, ਭਾਵੇਂ ਉਹ ਦੋ ਦਿਨ ਦੀ ਦਵਾਈ ਲੈ ਗਿਆ, ਦਸ ਦਿਨ ਦੀ ਦਵਾਈ ਲੈ ਗਿਆ, ਵੀਹ ਦਿਨ ਦੀ ਦਵਾਈ ਲੈ ਗਿਆ, ਕਿਸੇ ਵੀ ਕਾਰਨ ਕਰਕੇ ਉਹ ਰੀਹੈਬ ਹੋ ਜਾਂਦਾ ਹੈ ਜਾਂ ਦੁਬਾਰਾ ਫਿਰ ਕੁਛ ਨਾ ਕੁਛ ਖਾਣ ਲੱਗ ਪੈਂਦਾ ਹੈ, ਉਹਦਾ ਦੁਬਾਰਾ ਮਨ ਕਰਦਾ ਕਿ ਮੈਂ ਛੱਡਾਂ, ਤਾਂ ਉਹ ਡਾਕਟਰ ਕੁੰਡਲਸ ਨੂੰ ਚੇਤੇ ਕਰੂਗਾ। ਕਿਉਂ ਚੇਤੇ ਕਰੂਗਾ? ਕਿਉਂਕਿ ਇਹ ਪਰਮੇਸ਼ਰ ਦੀ ਕਰਾਮਾਤ ਹੈ। ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੁੰਦੀ, ਕਿਸੇ ਵੀ ਤਰ੍ਹਾਂ ਦਾ ਸਾਡੀ ਮੈਡੀਸਿਨ ਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜਿੰਨੀਆਂ ਵੀ ਸਾਡੀਆਂ ਸਮੱਸਿਆਵਾਂ ਹੁੰਦੀਆਂ, ਸਰੀਰ ਤੋਂ ਅੱਗ ਨਿਕਲਦੀ ਆ, ਸਰੀਰ ਟੁੱਟਦਾ ਆ, ਲੱਤਾਂ 'ਤੇ ਭਾਰ ਨਹੀਂ ਝੱਲਦੀਆਂ, ਰਾਤ ਨੂੰ ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ, ਬੇਚੈਨੀ ਹੁੰਦੀ ਹੈ, ਗੁੱਸਾ ਆਉਂਦਾ ਹੈ, ਟੋਇਲਟਾਂ ਲੱਗਦੀਆਂ, ਪਰ ਸਾਡੀ ਮੈਡੀਸਨ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਪਾਈਆਂ ਹੋਈਆਂ ਜਿਹੜੀਆਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਿਕਵਰ ਕਰਦੀਆਂ। ਕਈ ਬੰਦੇ ਦੋਸਤੋ ਇਹ ਵੀ ਕਹਿੰਦੇ ਵੀ ਮੈਡੀਸਨ ਦੇ ਵਿੱਚ ਨਸ਼ਾ ਹੋਊਗਾ, ਬਿਲਕੁਲ ਨਹੀਂ, ਜ਼ੀਰੋ ਪਰਸੈਂਟ। ਇੱਕ ਵੀ ਤਰ੍ਹਾਂ ਦਾ ਕੋਈ ਵੀ ਨਸ਼ੇ ਵਾਲਾ ਸਾਲਟ ਇਹਨਾਂ ਵਿੱਚ ਨਹੀਂ ਪਾਇਆ ਗਿਆ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਸਾਡੀ ਮੈਡੀਸਨ ਖਾ ਕੇ ਕਈ ਬੰਦਿਆਂ ਨੇ ਡੋਪ ਟੈਸਟ ਵੀ ਕਰਾਏ ਹੋਏ ਆ, ਔਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਮੈਡੀਸਨ ਇੱਦਾਂ ਨਹੀਂ ਜਾਂਦੀ, ਨਸ਼ੇ ਵਾਲੀ ਕੋਈ ਮੈਡੀਸਨ ਬਾਹਰ ਨਹੀਂ ਜਾਂਦੀ। ਸੋ ਉਹ ਵੀਰ ਆਉਂਦਾ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਮਿਲਦਾ, ਫਿਰ ਉਹ ਵੀਹ ਕੁ ਦਿਨ ਦੀ ਮੈਡੀਸਨ ਲੈ ਕੇ ਚਲੇ ਜਾਂਦਾ ਹੈ। ਔਰ ਵਾਹਿਗੁਰੂ ਦੀ ਐਡੀ ਕਿਰਪਾ ਹੋਈ ਵੀ ਉਹ ਵੀਰ ਅੱਜ ਵੀ ਬਿਲਕੁਲ ਠੀਕ ਠਾਕ ਆ, ਅਸੀਸਾਂ ਵੀ ਦਿੰਦਾ ਹੈ, ਆਸ਼ੀਰਵਾਦ ਵੀ ਭੇਜਦਾ ਹੈ। ਉਹਨੇ ਸਾਨੂੰ ਮੈਸੇਜ ਵੀ ਕੀਤੇ ਸੀ, ਵੋਇਸ ਮੈਸੇਜ ਸੀਗੇ ਉਹਦੇ, ਉਹ ਬਾਅਦ ਦੇ ਵਿੱਚ ਕਈ ਵਾਰ ਡਿਲੀਟ ਹੋ ਜਾਂਦੇ ਆ ਜਦੋਂ ਆਪਾਂ ਕਾਫੀ ਚਿਰ ਨਹੀਂ ਦੇਖਦੇ ਉਹਨਾਂ ਨੂੰ, ਤਾਂ ਮੈਥੋਂ ਸੰਭਾਲ ਨਹੀਂ ਹੋਏ ਉਹ। ਪਰ ਮੈਨੂੰ ਇਹ ਗੱਲ ਬੜੀ ਫਖਰ ਮਹਿਸੂਸ ਹੁੰਦਾ ਕਿ ਜਿਹੜੀ ਸਾਡੀ ਮੈਡੀਸਨ ਆ ਉਹ ਲੈਣ ਵਾਸਤੇ ਅਮਰੀਕਾ ਤੋਂ, ਦੇਖੋ ਜੇ ਬੰਦਾ ਇੱਥੇ ਹੁੰਦਾ ਤਾਂ ਉਹ ਲਗਭਗ ਡੋਡਿਆਂ ਵਾਲਾ ਬੰਦਾ ਵੀਹ ਤੀਹ ਹਜ਼ਾਰ ਰੁਪਏ 'ਚ ਆਰਾਮ ਨਾਲ ਈਜ਼ੀਲੀ, ਜਿੰਨੇ ਮਰਜ਼ੀ ਬੰਦਾ ਡੋਡੇ ਖਾਂਦਾ ਹੋਵੇ, ਠੀਕ ਹੋ ਜਾਂਦਾ ਹੈ। ਪਰ ਉਸ ਵੀਰ ਨੇ ਮੈਡੀਸਨ ਵੀ ਖਾਧੀ, ਮੈਡੀਸਨ ਦੇ ਪੈਸੇ ਖਰਚੇ ਔਰ ਨਾਲ ਦੀ ਨਾਲ ਇਟਲੀ ਦੀ ਟਿਕਟ ਉਹਨਾਂ ਦਿਨਾਂ ਦੇ ਵਿੱਚ ਲਗਭਗ ਅੱਸੀ ਹਜ਼ਾਰ ਦੀ ਸੀ ਤੇ ਅੱਸੀ ਹਜ਼ਾਰ ਰੁਪਏ ਉਹਨਾਂ ਨੇ ਟਿਕਟ ਤੇ ਵੀ ਖਰਚਿਆ, ਫਿਰ ਕੰਮ ਵੀ ਛੱਡ ਕੇ ਆਇਆ। ਇਹ ਪਰਮਾਤਮਾ ਦੀ ਕਿਰਪਾ ਹੈ ਔਰ ਮੈਂ ਉਹਦਾ ਵੀ ਸ਼ੁਕਰਗੁਜ਼ਾਰ ਹਾਂ, ਅਕਾਲ ਪੁਰਖ ਵਾਹਿਗੁਰੂ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਹੜਾ ਸਾਨੂੰ ਇਸ ਤਰ੍ਹਾਂ ਦੀਆਂ ਸਫਲਤਾਵਾਂ ਬਖਸ਼ਦਾ ਹੈ। ਸੋ ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਹੈ, ਕਈ ਬੰਦਿਆਂ ਨੂੰ ਭਰੋਸਾ ਨਹੀਂ ਹੁੰਦਾ। ਵੀਰ ਰਣਜੀਤ ਨੂੰ ਵੀ ਪਹਿਲਾਂ ਥੋੜ੍ਹਾ ਜਿਹਾ ਇੱਦਾਂ ਸੀ ਕਿ ਹੋ ਸਕਦਾ ਮੈਨੂੰ ਮੈਡੀਸਨ ਸੂਟ ਨਾ ਕਰੇ ਜਾਂ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੋਵੇ, ਕੋਈ ਤੋੜ ਲੱਗੇ ਜਾਂ ਮੈਂ ਆਪਣਾ ਕੰਮ ਨਾ ਕਰ ਪਾਵਾਂ। ਪਰ ਦੋਸਤੋ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਕੰਮ ਕਰਦੇ ਹੋ, ਕੋਈ ਐਡਿਕਸ਼ਨ ਨਹੀਂ, ਕੋਈ ਸੁਸਤੀ ਨਹੀਂ, ਕੋਈ ਟੁੱਟ ਭੱਜ ਨਹੀਂ। ਹੌਸਲਾ ਤੇ ਫੈਸਲਾ ਤੁਹਾਡਾ ਹੈ, ਇਲਾਜ ਸਾਡਾ ਹੈ। ਗੁਰੂ ਸਾਹਿਬ ਜ਼ਰੂਰ ਬਖਸ਼ਿਸ਼ ਕਰਨਗੇ। ਹਿੰਮਤ ਕਰਨ ਵਾਲੇ ਬੰਦੇ ਦੀ ਕਦੇ ਹਾਰ ਨਹੀਂ ਹੁੰਦੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਫੋਲੋ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਜਿਹੜੇ ਬੰਦਿਆਂ ਦਾ ਹੌਸਲਾ ਪਸਤ ਹੋ ਚੁੱਕਾ ਹੈ, ਜਿਹੜੇ ਨਿਰਾਸ਼ ਹੋ ਚੁੱਕੇ ਆ, ਥੱਕ ਚੁੱਕੇ ਆ, ਉਹ ਵੀਰ ਜ਼ਰੂਰ ਫਾਇਦਾ ਲੈਣ ਤਾਂ ਕਿ ਉਹ ਆਪਣੇ ਸਰੀਰ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਸਰੀਰਾਂ ਨੂੰ ਸੰਭਾਲ ਸਕਣ। ਕਿਉਂਕਿ ਦੋਸਤੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ, ਪੈਸਾ ਕਮਾਉਣ ਵਾਸਤੇ ਅਸੀਂ ਆਪਣੀ ਧਰਤੀ ਛੱਡੀ ਆ, ਆਪਣੇ ਪਰਿਵਾਰ ਛੱਡੇ, ਆਪਣੇ ਬੱਚੇ ਛੱਡੇ, ਆਪਣੀਆਂ ਜਨਾਨੀਆਂ ਛੱਡੀਆਂ, ਆਪਣਾ ਸੁੱਖ ਛੱਡਿਆ, ਆਪਣਾ ਆਨੰਦ ਛੱਡਿਆ। ਕਿਉਂਕਿ ਜੋ ਸੁੱਖ ਛੱਜੂ ਦੇ ਛੁਆਰੇ ਨਾ ਬਲਖ ਨਾ ਬੁਖਾਰੇ। ਭਾਵੇਂ ਕਹਿਣ ਨੂੰ ਲੋਕ ਕੈਨੇਡਾ ਅਮਰੀਕਾ ਦੇ ਬੜੇ ਗੁਣ ਗਾਉਂਦੇ ਆ, ਪਰ ਜਿਹੜਾ ਸੁੱਖ ਆਪਣੇ ਘਰ ਹੈ, ਭਾਵੇਂ ਅਸੀਂ ਕਈ ਹਾਲਾਤਾਂ ਦੇ ਨਾਲ ਜੂਝਦੇ ਵੀ ਹਾਂ, ਉਹ ਸੁੱਖ ਕਿਤੇ ਵੀ ਨਹੀਂ ਹੈ। ਆਪਣਾ ਪਰਿਵਾਰ ਛੱਡ ਕੇ ਜਦੋਂ ਅਸੀਂ ਦੂਰ ਆ, ਐਡੀ ਐਡੀ ਦੂਰ ਜਾ ਕੇ ਕਮਾਈਆਂ ਕਰਦੇ ਹਾਂ, ਤਾਂ ਆਪਣੀਆਂ ਕਮਾਈਆਂ ਨੂੰ ਸੰਭਾਲੀਏ, ਆਪਣੇ ਬੱਚਿਆਂ ਵਾਸਤੇ ਰੱਖੀਏ, ਆਪਣੇ ਪਰਿਵਾਰਾਂ 'ਤੇ ਖਰਚੀਏ, ਨਸ਼ਿਆਂ ਤੋਂ ਬਚੀਏ, ਤਾਂ ਕਿ ਸਾਡੀ ਸਿਹਤ ਵੀ ਤੰਦਰੁਸਤ ਰਹਿ ਸਕੇ, ਸਾਡਾ ਪਰਿਵਾਰ ਵੀ ਚੜ੍ਹਦੀ ਕਲਾ ਦੇ ਵਿੱਚ ਹੋਵੇ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ। ਆਹ।